ਤੇ ਭਾਈ, ਜਦੋਂ ਸੋਸ਼ਲ ਮੀਡੀਆ ਤੇ ਲਿਖਦੇ ਹੋ, ਉਦੋਂ ਤੂੰ, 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 ਤੂੰ ਕਰੀ ਜਾਂਦੇ ਹੋ।
ਜਿਹਨੂੰ ਅਸੀਂ ਜਾਣਦੇ ਵੀ ਨਹੀਂ, ਅਸੀਂ ਉਹਨੂੰ ਵੀ ਗਾਲਾਂ ਕੱਢ ਰਹੇ ਹਾਂ, ਤੂੰ ਤੂੰ ਕਰਕੇ ਗੱਲ ਕਰ ਰਹੇ ਹਾਂ। ਕਿ ਜੇ ਅਸੀਂ ਅੱਜ ਕਮੈਂਟ ਵਧੀਆ ਕਰ ਰਹੇ ਹਾਂ, ਚਾਹੇ ਸਾਡੇ ਵੱਲ ਦੇਖ ਕੇ ਕੋਈ ਕਰੇ।
ਮੈਨੂੰ ਬੜਾ ਦੁੱਖ ਲੱਗਦਾ ਇਸ ਚੀਜ਼ ਦਾ ਕਿ ਸਾਡੇ, ਮੈਂ ਨਹੀਂ ਕਹਿੰਦੀ ਇਹ ਨੌਜਵਾਨ ਕਰ ਰਹੇ ਆ, ਤੇ ਕਹਿੰਦੇ ਕਿ ਦੇਖੋ ਅੰਗਰੇਜ਼ੀ 'ਚ "You have done this, you are not doing this, you're this." ਅਸੀਂ ਸੋਸ਼ਲ ਮੀਡੀਆ ਦੇ ਦੌਰ 'ਚ ਰਹਿੰਦੇ ਹਾਂ ਤੇ ਮੇਰਾ ਖਿਆਲ ਪਿਛਲਾ ਇੱਕ ਦਹਾਕਾ ਬਹੁਤ ਉਸ ਦੇ ਵਿੱਚ ਸਪੀਡ ਤੇ ਰੈਵੋਲੂਸ਼ਨਰੀ ਹਨੇਰੀ ਵਾਂਗੂ ਸੋਸ਼ਲ ਮੀਡੀਆ ਜਿਹੜਾ ਹੈ, 24 ਘੰਟਿਆਂ 'ਚ ਮੇਰਾ ਖਿਆਲ ਕਿ ਜੇ ਬੰਦਾ ਬੈਠ ਜਾਏ ਦੇਖਣ ਤੇ 24 ਲੱਖ, 24 ਮਿਲੀਅਨ ਇਨਫੋਰਮੇਸ਼ਨ ਜਿਹੜੀ ਆ ਉਹ ਹੋ ਸਕਦੀ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਇੱਕ ਆਪਣੀ ਦੁਨੀਆ ਸੋਸ਼ਲ ਮੀਡੀਆ ਤੇ। ਹਾਂ, ਉਹ ਜਿਹੜੀ ਦੁਨੀਆ ਹੈ, ਉਸ ਦੇ ਵਿੱਚ ਇੱਕ ਪਾਸਿਓਂ ਕੋਈ ਤਸਵੀਰ ਪੈਂਦੀ ਹੈ, ਕੋਈ ਖਬਰ ਪੈਂਦੀ ਹੈ, ਕੋਈ ਅਸੀਂ ਹੁਣ ਪਾਉਣ ਲਈ ਤਿਆਰ ਬੈਠੇ ਹਾਂ ਕਿ ਆਪਣਾ ਕੋਈ ਵਿਚਾਰ ਪਾਉਣਾ ਹੈ, ਕੋਈ ਵੀ ਵੀਡੀਓ ਪੈਂਦੀ ਹੈ, ਨਾਲ ਦੀ ਨਾਲ ਕਮੈਂਟਸ ਦੇਣੇ ਸ਼ੁਰੂ ਹੋ ਜਾਂਦੇ ਆ। ਤੇ ਬਹੁਤ ਵਾਰੀ ਅਸੀਂ ਕਹਿੰਦੇ ਆ ਕਿ ਵੀਡੀਓ ਜਦੋਂ ਦੇਖਣ ਲੱਗਦੇ ਆ ਤੇ ਕਹਿੰਦੇ ਵੀ ਅਸੀਂ ਪਹਿਲਾਂ ਕਮੈਂਟ ਪੜ੍ਹ ਲੈਂਦੇ ਆ ਤੇ ਫਿਰ ਵੀਡੀਓ ਦੇਖਦੇ ਆ ਕਿ ਇਹਦੇ ਥੱਲੇ ਕਮੈਂਟ ਕੈਸੇ ਹੈ, ਤੇ ਜਾਂ ਥੰਬਨੇਲ ਦੇਖ ਕੇ ਤੇ ਫਿਰ ਅਸੀਂ ਵੀਡੀਓ ਦੇਖਦੇ ਆ। ਇਹ ਇੱਕ ਕਹਿ ਲਓ ਕਿ ਫੀਡਬੈਕ ਹੈ। ਅੱਜ ਬਸ ਇਸੇ ਦੇ ਬਾਬਤ ਗੱਲ ਕਰਨੀ ਹੈ, ਫੀਡਬੈਕ, ਜਿਹੜੇ ਥੱਲੇ ਕਮੈਂਟਸ ਆਉਂਦੇ ਨੇ ਉਹਨਾਂ ਤੇ ਗੱਲ ਕਰਨੀ ਹੈ। ਬਹੁਤ ਦੇਰ ਦਾ ਅਸੀਂ ਵਿਚਾਰ ਕੀਤਾ ਸੀਗਾ ਕਿ ਆਪਾਂ ਇਹ ਜ਼ਰੂਰ ਵਿਸ਼ਾ ਜਿਹੜਾ ਹੈ ਛੋਹਣਾ ਹੈ ਔਰ ਇਹਦੇ ਵਿੱਚ ਸਾਰੀ ਜਨਤਾ ਆ ਜਾਂਦੀ ਹੈ।
ਇਹਦੇ 'ਚ ਸਿਰਫ ਸਾਡੇ ਵਿਚਾਰ ਹੀ ਨਹੀਂ, ਅਸੀਂ ਨੌਜਵਾਨਾਂ, ਕੁੜੀਆਂ ਮੁੰਡਿਆਂ ਦੇ ਵੀ ਵਿਚਾਰ ਲਏ ਨੇ ਕਿ ਉਹ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਨੇ, ਜੇ ਵੀਡੀਓਜ਼ ਦੇਖਦੇ ਨੇ, ਕਿਸ ਲੈਂਗੁਏਜ ਵਿੱਚ ਕਮੈਂਟ ਭੇਜਦੇ ਨੇ, ਕਈ ਇਮੋਜੀਜ਼ ਭੇਜ ਦਿੰਦੇ ਨੇ, ਕਿਸ ਤਰ੍ਹਾਂ ਦੇ ਕਮੈਂਟਸ ਉਹ ਕਰਨਾ ਪਸੰਦ ਕਰਦੇ ਨੇ, ਲੈਂਗੁਏਜ, ਬਾਕੀਆਂ ਨੂੰ ਵੀ ਅਸੀਂ ਪੁੱਛਿਆ ਹੈ ਇਸ ਬਾਰੇ।
ਅੰਮ੍ਰਿਤਾ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਹੈ, ਮੈਨੂੰ ਸੀ ਮੈਂ ਇੰਟਰੋਡਿਊਸ ਕਰੂੰਗੀ ਅੰਮ੍ਰਿਤਾ ਨੂੰ, ਪਰ ਅੰਮ੍ਰਿਤਾ ਨੇ ਆਪਣੀ ਇੰਟਰੋਡਕਸ਼ਨ ਆਪੇ ਦੇਤੀ, ਕਿਉਂਕਿ ਵੀਡੀਓ ਜਿਹੜਾ ਹੈ ਵੌਕਸ ਪੌਪ, ਜਿਹੜੀ ਲੋਕਾਂ ਦੇ, ਨੌਜਵਾਨਾਂ ਦੇ ਵਿਊਜ਼ ਆ ਨਾ, ਉਹ ਅੰਮ੍ਰਿਤਾ ਨੇ ਲਏ ਨੇ। ਤੇ ਇਸ ਕਰਕੇ ਉਹਨੂੰ ਲੱਗ ਰਿਹਾ ਕਿ ਨਹੀਂ, ਮੈਂ ਪਹਿਲੋਂ ਦੱਸ ਦੇਵਾਂ ਵੀ ਅਸੀਂ ਆਹ ਕੀਤਾ।
ਤੇ ਜੋ ਬਾਕੀਆਂ ਦੇ ਵਿਚਾਰ ਨੇ, ਅਸੀਂ ਜੋ ਲਏ ਆ ਵੌਕਸ ਪੌਪ ਕਰਕੇ, ਉਹ ਪਲੀਜ਼ ਜ਼ਰੂਰ ਸੁਣਿਓ ਤੁਸੀਂ ਵੀ।
ਹਾਂ, ਉਹ ਨੌਜਵਾਨਾਂ ਦੇ ਵਿਚਾਰ ਨੇ। Media Info Dr. Simran Sidhu YouTube channel ਨੂੰ, ਇਹਨੂੰ ਸਬਸਕ੍ਰਾਈਬ ਕਰ ਲਓ। ਖੈਰ, ਇਹ ਵਿਸ਼ਾ ਜਿਹੜਾ ਹੈ ਤੁਹਾਡੇ ਲਈ ਵੀ ਸੰਜੀਦਾ ਹੋਣਾ ਚਾਹੀਦਾ ਹੈ ਔਰ ਰੌਚਕ ਵੀ ਹੋਏਗਾ। ਸਾਡੀਆਂ ਪਰਸਨੈਲਿਟੀਜ਼ ਦੇ ਨਾਲ ਜੁੜਿਆ ਵਿਸ਼ਾ ਹੈ।
ਜਦੋਂ ਅਸੀਂ ਵੀਡੀਓਜ਼ ਦੇਖਦੇ ਆ ਨਾ, ਤੇ ਇੰਝ ਲੱਗਦਾ ਕਿ ਇੱਕ ਪਾਸੇ ਅਸੀਂ ਕਹੀ ਜਾਂਦੇ ਹਾਂ ਸਾਡਾ ਲਿਟਰੇਸੀ ਰੇਟ ਬੜਾ ਵੱਧ ਗਿਆ ਜੇ, ਇੱਕ ਪਾਸੇ ਅਸੀਂ ਕਹੀ ਜਾਂਦੇ ਹਾਂ ਕਿ ਸਾਡਾ ਜਿਹੜਾ ਸਮਾਜ ਆ ਉਹ ਸੁਲਝਿਆ ਸੱਭਿਅਕ ਹੈ ਜਾਂ ਸਾਡੇ ਪਰਿਵਾਰ ਜਿਹੜੇ ਆ ਉਹਨਾਂ ਦੇ ਵਿੱਚ ਇਹ ਚੀਜ਼ ਨਹੀਂ ਹੈ। ਜਦੋਂ ਅਸੀਂ ਗਰੁੱਪ 'ਚ ਬਹੀਦਾ ਅੰਮ੍ਰਿਤਾ, ਤੇ ਉਦੋਂ ਇਸ ਤਰ੍ਹਾਂ ਗੱਲ ਕਰਦੇ ਆ। ਪਰ ਸੋਸ਼ਲ ਮੀਡੀਆ ਜਿਹੜਾ ਇੰਡੀਵਿਜੂਅਲਿਜ਼ਮ ਲੈ ਕੇ ਆਇਆ, ਜਦੋਂ ਬੱਚਿਆਂ ਨੂੰ ਪੁੱਛੀਦਾ ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਕਿੰਨੇ ਕੁ ਅਕਾਊਂਟ ਆ, ਕਿਸੇ ਦੇ ਚਾਰ ਨੇ, ਕਿਸੇ ਦੇ ਪੰਜ ਆ, ਬਹੁਤ ਘੱਟ ਨੇ ਜਿਹਦੇ ਇੱਕ ਦੋ ਹੋਣ।
ਅਲੱਗ-ਅਲੱਗ ਨਾਮ ਤੋਂ।
ਆ ਜਿਹੜੀ ਗੱਲ ਕੀਤੀ ਹੈ, ਨਾਂ ਵੀ ਆਪਣੇ ਨਾਂ ਹੀ ਨਹੀਂ ਹੁੰਦੇ ਉਹਨਾਂ ਦੇ, ਵੰਨ ਸਵੰਨੇ ਨਾਂ ਰੱਖੇ ਹੁੰਦੇ ਆ।
ਅਲੱਗ-ਅਲੱਗ ਨਾਮ ਤੋਂ। ਕਈ ਮੁੰਡਿਆਂ ਨੇ ਕੁੜੀਆਂ ਦੀਆਂ ਆਈਡੀਆਂ ਬਣਾਈਆਂ ਨਾਮ ਤੋਂ ਤੇ ਕਈ ਕੁੜੀਆਂ ਨੇ ਮੁੰਡਿਆਂ ਦੇ ਨਾਮ ਤੋਂ ਆਈਡੀਆਂ ਬਣਾਈਆਂ।
ਇਹ ਜਿਹੜਾ ਆਈਡੀਆਂ ਭਾਈ ਉਹਨਾਂ ਨੂੰ ਬਣਾਉਣੀਆਂ ਹੀ ਕਿਉਂ ਪਈਆਂ, ਹਨਾ? ਫਿਰ ਦੂਸਰੇ ਪਾਸੇ ਜਦੋਂ ਉਹਨਾਂ ਨਾਲ ਗੱਲ ਕਰੋ ਤੇ ਉਹ ਕਹਿ ਦਿੰਦੇ ਆ ਕਿ ਮੈਡਮ, ਜਿਹੜੇ IT cell ਨੇ, IT cell ਵੀ ਤੇ ਇਸ ਤਰ੍ਹਾਂ ਹੀ ਹੁੰਦੇ ਆ, ਉਹਨਾਂ 'ਚ ਕਿਹੜਾ ਵੀ ਆਪਣਾ ਨਾਂ ਰੱਖਦੇ ਆ? ਉਹ ਤੇ ਕੋਈ ਪਤਾ ਹੀ ਨਹੀਂ ਕਿਹੜੇ ਕਿਹੜੇ ਨਾਵਾਂ ਤੋਂ ਚਲਾਈ ਜਾਂਦੇ ਆ ਤੇ ਨਾਂ ਹੁੰਦੇ ਹੀ ਨਹੀਂ ਆ, it's me ਤੇ ਕਈ ਕੁਛ ਨਾਂ ਜੇਮਸ ਬੌਂਡ, ਹਾਂ, ਕਿ ਉਹ ਇਹੋ ਜਿਹੇ ਉਹਨਾਂ ਦੇ ਆਈਡੀਜ਼ ਬਣੀਆਂ ਨੇ।
ਐਂਜਲ, ਪ੍ਰਿੰਸੈਸ ਇਦਾਂ ਦੇ ਬਣਾ ਲੈਂਦੇ ਆ।
ਤੇ ਜਦੋਂ ਕਮੈਂਟਸ ਪੜ੍ਹਨੇ ਸ਼ੁਰੂ ਕਰੀਦੇ ਆ, ਬਹੁਤੀ ਵਾਰ ਤੁਸੀਂ ਦੇਖੋਗੇ ਕਿ ਉਸ ਵੇਲੇ ਐਂ ਲੱਗਦਾ ਕਿ ਕੀ ਇਹ ਬੱਚਾ ਆਪਣੇ ਪਰਿਵਾਰ 'ਚ ਬੈਠਦਾ ਕਦੀ, ਜਾਂ ਫਿਰ ਜਿਹਨੇ ਵੀ ਉਹ ਕਮੈਂਟ ਲਿਖਿਆ ਉਹ ਆਪਣੇ ਪਰਿਵਾਰ 'ਚ ਬੈਠਦਾ, ਇੰਨੀਆਂ ਗਾਲਾਂ ਹੀ ਲਿਖੀਆਂ ਹੁੰਦੀਆਂ ਨੇ।
ਜਿੱਦਾਂ ਕਿ ਮੈਂ ਕਾਫੀ ਵੀਡੀਓਜ਼ ਵਗੈਰਾ ਦੇਖੀਆਂ ਨੇ, ਕਾਫੀ ਕੰਟੈਂਟ ਦੇਖੇ ਆ ਅਤੇ ਕਾਫੀ ਉਹ 'ਚ ਕੰਟੈਂਟ ਸਹੀ ਨਹੀਂ ਹੁੰਦੇ, ਜਿਹੜੇ ਕਿ ਲੋਕ ਉਹਨਾਂ 'ਤੇ ਗੰਦੇ ਕਮੈਂਟ ਕਰਦੇ ਆ ਅਤੇ ਗਾਲਾਂ ਵਗੈਰਾ ਕੱਢਦੇ ਆ। ਮੇਰੇ ਵਾਂਗੂ ਹੋਰ ਵੀ ਕੁੜੀਆਂ ਇਹ ਦੇਖ ਰਹੀਆਂ ਨੇ। ਮੈਂ ਉਹ ਕਮੈਂਟ ਪੜ੍ਹਦੀ ਹਾਂ ਅਤੇ ਮੈਨੂੰ ਲੱਗਦਾ ਕਿ ਇਹ ਚੀਜ਼ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ ਹੈ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ youtube ਵਗੈਰਾ 'ਤੇ ਜੇ ਕੋਈ ਵਲਗਰ ਵੀਡੀਓ ਜਾਂ ਕੰਟੈਂਟ ਹੁੰਦਾ, ਉਹ ਆਪਣੇ ਆਪ ਬਲੋਕ ਹੋ ਜਾਂਦਾ। ਇੱਦਾਂ ਮੇਰੇ ਹਿਸਾਬ ਨਾਲ ਰੀਲਸ ਵਗੈਰਾ 'ਚ ਵੀ ਇੱਕ ਸਿਸਟਮ ਹੋਣਾ ਚਾਹੀਦਾ ਕਿ ਉਹ ਕਮੈਂਟ, ਉਸ ਕੰਟੈਂਟ 'ਤੇ ਉਹ ਕਮੈਂਟ ਆਟੋਮੈਟਿਕਲੀ ਬਲੋਕ ਹੋ ਜਾਵੇ।
ਔਰ ਮੈਨੂੰ ਕਈ ਵਾਰੀ ਦੁੱਖ ਲੱਗਦਾ ਹੁੰਦਾ ਇਸ ਚੀਜ਼ ਦਾ ਕਿ ਕੋਈ ਇੱਕ ਖਾਸ ਹੀ ਵਿਸ਼ਾ ਹੋਏਗਾ ਜਿਹਦੇ ਉੱਤੇ ਗੁੱਸਾ ਚੜ੍ਹਦਾ ਹੈ।
ਹੂੰ
ਠੀਕ ਹੈ, ਗੁੱਸਾ ਆਉਣਾ ਚਾਹੀਦਾ, ਪਰ ਗੁੱਸੇ ਨੂੰ ਦਰਸਾਉਣ ਵਾਸਤੇ ਅੰਮ੍ਰਿਤਾ ਤੁਹਾਨੂੰ ਕੀ ਲੱਗਦਾ, ਸਾਡੇ ਕੋਲ ਸਾਡੀ ਭਾਸ਼ਾ ਜਿਹੜੀ ਹੈ ਬੜੀ ਵਿਸ਼ਾਲ ਹੈ ਔਰ ਬਹੁਤ ਅੱਛੀ ਸ਼ਬਦਾਵਲੀ ਹੈ ਸਾਡੇ ਕੋਲ, ਜਿਹਦੇ ਨਾਲ ਅਸੀਂ ਮਤਲਬ ਲਿਖ ਸਕਦੇ ਹਾਂ ਕਿ ਸਾਨੂੰ ਕੀ ਬੁਰਾ ਲੱਗ ਰਿਹਾ ਹੈ ਜਾਂ ਫਿਰ ਇਸ ਗੱਲ ਦਾ ਦੁੱਖ ਆ।
ਹੂੰ ਕੁਛ ਚੇਂਜ ਕਰ ਲਓ, ਚਲੋ ਜੋ ਵੀ ਹੈ।
ਹਾਂ।
ਕਈ ਵਾਰ ਆਪਾਂ ਇਸ ਤਰ੍ਹਾਂ ਕਰਦੇ ਹਾਂ, ਕੋਈ ਵੀਡੀਓਜ਼ ਦੇਖਦੇ ਹਾਂ, ਕੋਈ ਕਮੈਂਟਸ ਆਏ ਹੋਣ, ਕਿਸੇ ਨੇ ਗਲਤ ਲਿਖਿਆ ਨਾ, ਉਹਦੇ ਵੱਲ ਦੇਖ ਕੇ ਅਸੀਂ ਵੀ ਗਲਤ ਲਿਖਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਜਿਹਨੇ ਕੰਟੈਂਟ ਬਣਾਇਆ ਉਹਨੇ ਕੀ ਸੋਚ ਕੇ ਬਣਾਇਆ, ਕੁਛ ਸਿਖਾ ਰਿਹਾ ਆ ਉਹ ਸਾਨੂੰ। ਅਗਰ ਕੋਈ ਨੌਲੇਜ ਦੇ ਲਿਆ, ਸਾਨੂੰ ਲੱਗਦਾ ਹੈ ਕਿ ਉਹ ਮਤਲਬ ਸਾਡਾ ਦਿਮਾਗ ਖਰਾਬ ਕਰ ਰਿਹਾ ਆ।
ਅਤੇ ਆਪਾਂ ਕਈ ਵੀਡੀਓਜ਼ ਦੇਖਦੇ ਹਾਂ ਜਿਹਦੇ ਵਿੱਚ ਕਿ ਕਾਫੀ ਜਾਣਕਾਰੀ ਦਿੱਤੀ ਹੁੰਦੀ ਆ, ਅਤੇ ਕਈ ਵੀਡੀਓਜ਼ ਮੰਨ ਲੈਂਦੇ ਹਾਂ ਕਿ ਲੋਕ ਮਨੋਰੰਜਨ ਦੇ ਤੌਰ 'ਤੇ ਪਾਉਂਦੇ ਆ, ਪਰ ਜਾਣਕਾਰੀ ਵਾਲੀਆਂ ਵੀ ਬਹੁਤ ਜ਼ਿਆਦੀਆਂ ਵੀਡੀਓ ਆਉਂਦੀਆਂ ਆ। ਤਾਂ ਆਪਾਂ ਨੂੰ ਹਰੇਕ ਉਹਦਾ ਕਮੈਂਟ ਦਾ ਆਪਸ਼ਨ ਜਿਵੇਂ ਹਰੇਕ ਚੀਜ਼ ਦੇ ਉੱਤੇ ਹੁੰਦਾ, youtube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਹਰੇਕ ਚੀਜ਼ ਦੇ ਉੱਤੇ ਕਮੈਂਟ ਦਾ ਆਪਸ਼ਨ ਆ। ਅਤੇ ਆਪਾਂ ਜਿਹੜਾ ਕਮੈਂਟ ਕਰਦੇ ਹਾਂ ਤਾਂ ਉਹ ਆਪਾਂ ਅਗਲੇ ਨੂੰ ਜਾਣਕਾਰੀ ਦੇ ਵੀ ਸਕਦੇ। ਜੇ ਕਿਸੇ ਤੋਂ ਅਧੂਰੀ ਜਾਣਕਾਰੀ, ਉਹਨੇ ਅੱਧਾ ਵੀਡੀਓ ਪਾਈ ਹੋਈ ਕਿ ਮੈਨੂੰ ਇਸ ਚੀਜ਼ ਬਾਰੇ ਦੱਸਿਆ ਜਾਵੇ, ਤਾਂ ਆਪਾਂ ਕਮੈਂਟ ਦੇ ਥਰੂ ਇਸ ਨੂੰ ਉਸ ਚੀਜ਼ ਬਾਰੇ ਜਾਣਕਾਰੀ ਦੇ ਵੀ ਸਕਦੇ ਹਾਂ। ਪਰ ਜੇ ਆਪਾਂ ਨੂੰ ਉਸ ਚੀਜ਼ ਬਾਰੇ ਨਹੀਂ ਇਨਫੋਰਮੇਸ਼ਨ, ਤਾਂ ਆਪਾਂ ਉਹ ਵੀਡੀਓ ਦੇਖ ਕੇ ਉਹ ਥੱਲੇ ਕਮੈਂਟ ਕਰਕੇ ਅਗਲੇ ਤੋਂ ਪੁੱਛ ਵੀ ਸਕਦੇ ਹਾਂ ਕਿ ਇਹਦਾ ਇਸ ਚੀਜ਼ ਦਾ ਮਤਲਬ ਕੀ ਸੀ। ਇਸ ਲਈ ਬਹੁਤ ਜ਼ਰੂਰੀ ਨੇ ਅਤੇ ਸਾਰਿਆਂ ਨੂੰ ਕਮੈਂਟ ਕਰਨੇ ਚਾਹੀਦੇ ਨੇ ਜੇ ਕੋਈ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ।
ਅੱਛਾ, ਇੱਕ ਚੀਜ਼ ਹੋ ਰਿਹਾ ਇਹਦੇ 'ਚ ਨਾ, ਕੋਈ ਮਤਲਬ ਜਿਹੜਾ ਸਾਡੇ ਆਂਦੇ ਨਾ, ਅਸੀਂ ਤੇ ਔਰਤਾਂ ਦੀ ਬਹੁਤ ਇੱਜ਼ਤ ਕਰਦੇ ਹਾਂ ਜਾਂ ਫਿਰ ਅਸੀਂ ਉਮਰ ਦਾ ਲਿਹਾਜ਼ ਕਰਦੇ ਹਾਂ। ਸੋਸ਼ਲ ਮੀਡੀਆ ਤੇ ਸਭ ਝੂਠ ਆ, ਬਹੁਤ ਝੂਠ ਹੈ। ਤੁਸੀਂ ਦੇਖੋਗੇ ਕਿ ਕਈ ਵਾਰੀ ਇੰਜ ਲਿਖਣਗੇ, ਤੂੰ ਜੋ ਬੋਲਦੀ ਹੈ ਤੂੰ ਉਹ ਕਰਦੀ ਨਹੀਂ, ਤੂੰ ਤੂੰ ਕਰਕੇ, ਤੂੰ ਤੜਾਕ ਕਰਕੇ ਗੱਲ ਕਰਦੇ ਆ।
ਕਰਦੀ ਨਹੀਂ।
ਮੈਨੂੰ ਯਾਦ ਹੈ ਕਿ ਕਿਤੇ ਸੀਗੇ, ਗੱਲ ਚੱਲ ਰਹੀ ਸੀ ਤੇ ਕਹਿੰਦੇ ਕਿ ਸਾਡੀ ਤੇ ਪੰਜਾਬੀ ਭਾਸ਼ਾ ਬਹੁਤ ਮਿੱਠੀ ਹੈ, ਮਾਂ ਬੋਲੀ ਬਹੁਤ ਮਿੱਠੀ ਹੈ।
ਮਾਂ ਬੋਲੀ ਕਿਹਾ ਜਾਂਦਾ ਹਜੇ।
ਤੇ ਅਸੀਂ ਗੱਲ ਕਰਦੇ ਆ, ਮੈਂ ਨਾ ਅੰਮ੍ਰਿਤਾ ਪੁੱਛਿਆ ਕਿ ਕਿਵੇਂ ਮਿੱਠੀ ਹੈ, ਤੇ ਕਹਿੰਦੇ ਕਿ ਦੇਖੋ ਅੰਗਰੇਜ਼ੀ 'ਚ you have done this, you are not doing this, your this, ਹਨਾ।
ਮਿੱਠੀ ਨੂੰ
ਉਹਦੇ ਵੀ ਇੱਕੋ ਯੂ ਹੀ ਆ, ਚਾਹੇ ਵੱਡਾ ਕੋਈ ਛੋਟਾ ਸਾਰਾ।
ਵੱਡਾ ਛੋਟਾ, ਹਾਂਜੀ।
ਅਸੀਂ ਤੇ ਤੂੰ ਛੋਟੇ ਨੂੰ ਕਹਿੰਦੇ ਆ ਤੇ ਛੋਟੇ ਨੂੰ ਵੀ ਤੁਸੀਂ ਕਹਿ ਦਿੰਦੇ ਆ।
ਤੁਸੀਂ ਤੁਸੀਂ ਕਹਿ ਲਈਦਾ, ਹਾਂਜੀ।
ਤੇ ਭਾਈ ਜਦੋਂ ਸੋਸ਼ਲ ਮੀਡੀਆ ਤੇ ਲਿਖਦੇ ਹੋ ਉਦੋਂ ਤੂੰ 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 ਕਰੀ ਜਾਂਦੇ ਹੋ। ਮਤਲਬ ਮੈਨੂੰ ਅੰਮ੍ਰਿਤਾ ਇੰਝ ਲੱਗਦਾ ਹੁੰਦਾ ਕਿ ਠੀਕ ਆ, ਸਾਨੂੰ ਫੀਡਬੈਕ ਪੜ੍ਹ ਕੇ ਤੇ ਫਿਰ ਦੇਖਦੇ ਆ ਬਹੁਤ ਸਾਰੇ ਵੀਡੀਓਜ਼, ਇਹ ਤਰੀਕਾ ਹੁੰਦਾ ਇੱਕ ਕਿ ਸਾਨੂੰ ਸਮਝ ਆਉਂਦੀ ਹੈ ਕਿ ਇਹਨੂੰ ਦੇਖਣਾ ਚਾਹੀਦਾ ਵੀਡੀਓ ਨੂੰ, ਵੀ ਸਮੇਂ ਨਹੀਂ ਬਰਬਾਦ ਕਰਨਾ।
ਜਿਹਨੂੰ ਅਸੀਂ ਜਾਣਦੇ ਵੀ ਨਹੀਂ, ਅਸੀਂ ਉਹਨੂੰ ਵੀ ਗਾਲਾਂ ਕੱਢ ਰਹੇ ਹਾਂ, ਤੂੰ ਤੂੰ ਕਰਕੇ ਗੱਲ ਕਰ ਰਹੇ ਹਾਂ, ਜਿਹਦੇ ਬਾਰੇ ਸਾਨੂੰ ਪਤਾ ਵੀ ਨਹੀਂ। ਚਲੋ ਕੋਈ ਆਪਣਾ ਹੋਵੇ, ਉਹਨੂੰ ਅਸੀਂ ਬੁਲਾ ਲੈਂਦੇ, ਜਿੱਦਾਂ ਮਰਜ਼ੀ ਬੁਲਾਈਏ, ਪਰ ਜਿਹਨੂੰ ਨਹੀਂ ਜਾਣਦੇ, ਐਟਲੀਸਟ ਉਹਦੇ ਨਾਲ ਤਾਂ ਆਪਾਂ ਰਿਸਪੈਕਟ ਕਰੀਏ ਉਹਦੀ, ਪਿਆਰ ਨਾਲ ਉਹਨਾਂ ਨਾਲ ਗੱਲ ਕਰੀਏ। ਕਿਉਂਕਿ ਜੇ ਅਸੀਂ ਅੱਜ ਕਮੈਂਟ ਵਧੀਆ ਕਰ ਰਹੇ ਹਾਂ, ਚਾਹੇ ਸਾਡੇ ਵੱਲ ਦੇਖ ਕੇ ਕੋਈ ਕਰੇ, ਉਹ ਵੀ ਵਧੀਆ ਕਰੇਗਾ, ਤਾਂ ਕਿ ਉਹ ਆਪਣੇ ਕੰਟੈਂਟ ਨੂੰ ਹੋਰ ਵਧੀਆ ਬਣਾ ਸਕੇ।
ਅੰਮ੍ਰਿਤਾ, ਤੁਹਾਡੀ ਗੱਲ ਬਹੁਤ ਵਧੀਆ ਹੈ। ਮੈਨੂੰ ਇਹ ਲੱਗਦਾ ਹੁੰਦਾ ਕਿ ਖਾਸ ਕਰਕੇ ਕਿਉਂਕਿ ਮੈਂ ਪੰਜਾਬੀ 'ਚ ਵੀਡੀਓ ਬਣਾ ਰਹੀ ਹਾਂ ਤੇ ਪੰਜਾਬ ਦੇ ਨਾਲ ਜ਼ਿਆਦਾ ਤਾਲੁਕ ਰੱਖਦੇ ਹਾਂ, ਇਹ ਦਿਮਾਗ 'ਚ ਇਹ ਗੱਲ ਆਉਂਦੀ ਹੈ ਵੀ ਪੰਜਾਬੀਓ, ਸਾਨੂੰ ਸਾਡੀ ਭਾਸ਼ਾ ਵੀ ਸੁਧਾਰਨ ਦੀ ਲੋੜ ਆ ਤੇ ਸੋਸ਼ਲ ਮੀਡੀਆ ਦੇ ਉੱਤੇ ਵਿਚਰਨਾ ਕਿਵੇਂ ਆ, ਉਸ ਚੀਜ਼ ਨੂੰ ਵੀ ਸਮਝਣ ਦੀ ਲੋੜ ਆ। ਅਸੀਂ ਬਹੁਤ ਜ਼ਿੰਦਾ ਦਿਲ, ਚੜ੍ਹਦੀ ਕਲਾ ਵਾਲੀਆਂ ਪਰਸਨੈਲਿਟੀਜ਼ ਪੰਜਾਬ ਨੂੰ ਮੰਨਦੇ ਹਾਂ। ਮੈਂ ਜਦੋਂ ਕਮੈਂਟਸ ਦੇ ਵਿੱਚ ਇਸ ਤਰ੍ਹਾਂ ਪੰਜਾਬੀ 'ਚ ਲਿਖੇ ਵੇਖਦੀ ਹਾਂ ਤੇ ਮੈਨੂੰ ਬੜਾ ਦੁੱਖ ਲੱਗਦਾ ਇਸ ਚੀਜ਼ ਦਾ ਕਿ ਸਾਡੇ, ਮੈਂ ਨਹੀਂ ਕਹਿੰਦੀ ਇਹ ਨੌਜਵਾਨ ਕਰ ਰਹੇ ਆ, ਇਹ ਕੋਈ ਵੀ ਹੋ ਸਕਦਾ, ਇਹ ਸਿਰਫ ਨੌਜਵਾਨ ਨਹੀਂ ਹੈ, ਮੈਂ ਨੌਜਵਾਨਾਂ ਨੂੰ ਨਹੀਂ ਕੁਝ ਵੀ ਕਹਿ ਰਹੀ, ਇਹ ਕੋਈ ਵੀ ਹੋ ਸਕਦਾ। ਦੂਸਰੇ ਪਾਸੇ ਮੈਨੂੰ ਇੰਝ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਅਸੀਂ ਫਟਾਫਟ ਜਦੋਂ ਦੇਖਦੇ ਹਾਂ ਤੇ ਇਮੋਜੀਜ਼ ਭੇਜ ਦਿੰਦੇ ਹਾਂ, ਸਟਿੱਕਰ ਭੇਜਦੇ ਹਾਂ ਅਸੀਂ,
ਸਟਿੱਕਰਸ, ਅੱਗ ਵਾਲੇ, ਦਿਲ ਵਾਲੇ, ਜਾਂ ਕਈ ਵਾਰ ਇਮੋਜੀ ਹੇਟ ਵਾਲੇ ਵੀ ਹੁੰਦੇ ਆ, ਗੁੱਸੇ ਵਾਲੇ ਭੇਜਦੇ ਨੇ।
ਹਾਂ। ਚਲੋ ਉਹ ਤੇ ਆਪਣੇ ਹਮ ਉਮਰ ਉਹਨਾਂ ਨੂੰ ਸਮਝ ਆਉਂਦੀ ਹੈ। ਤੇ ਕਦੀ ਸੋਚਿਆ ਜੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਸਾਨੂੰ ਕਿੰਨੀ ਕਾਹਲ ਹੈ ਕਿ ਅਸੀਂ ਲਿਖਣ ਤੋਂ ਵੀ ਗੁਰੇਜ਼ ਕਰਦੇ ਹਾਂ ਵੀ ਅਸੀਂ ਲਿਖਣਾ ਨਹੀਂ, ਸਾਨੂੰ ਲੱਗਦਾ ਹੈ ਕਿ ਲਿਖਿਆ ਟਾਈਮ ਲੱਗ ਜਾਣਾ ਤੇ ਲਿਖੋ ਨਾ ਬਈ, ਇਸ 'ਤੇ ਕਮੈਂਟ ਕਰਨਾ ਬੜਾ ਜ਼ਰੂਰੀ ਹੈ ਤੇ ਹਾਰਟ ਬਣਾਈ ਚੱਲੋ, ਫਿਰ ਫੁੱਲ ਭੇਜ ਦਿਓ, ਅੱਗ ਬਣਾ ਦਿਓ, ਇਹੋ ਜਿਹੀਆਂ ਚੀਜ਼ਾਂ ਜਿਹੜੇ ਨੇ।
ਅੱਗ ਬਣਾ ਦਿਓ।
ਤੇ ਉਹ ਇੱਕ ਫਿਰ ਲਿਖਦੇ ਲਿਖਦੇ ਵੀ ਇਸੇ ਤਰ੍ਹਾਂ ਮੈਨੂੰ ਅੱਗ ਤੋਂ ਆਇਆ, ਲਿਖ ਵੀ ਦਿੰਦੇ ਕਈ ਅੱਗ, ਘੈਂਠ, ਅੱਤ, ਮੈਨੂੰ ਇਹ ਸਿਰਾ, ਭਾਈ ਇਹਦਾ ਮਤਲਬ ਕੀ ਹੈ?
ਘੈਂਟ, ਅੱਤ, ਸਿਰਾ।
ਕਾਫੀ ਲੋਕਾਂ ਨੇ ਇਮੋਜੀ ਭੇਜ ਕੇ ਕਮੈਂਟ ਕਰਦੇ ਆ, ਬਟ ਮੈਨੂੰ ਇਹ ਹੁੰਦਾ ਵਾ ਕਿ ਮੈਂ ਲਿਖ ਕੇ ਕਮੈਂਟ ਕਰਾਂ, ਕਿਉਂਕਿ ਜੋ ਇਮੋਜੀ ਬਿਆਨ ਨਹੀਂ ਕਰ ਸਕਦੀ, ਉਹ ਸਾਡੇ ਥੋਟਸ ਲਾਈਨਾਂ ਬਿਆਨ ਕਰ ਸਕਦੇ ਆ।
ਜਿਹੜਾ ਅਸੀਂ ਸਾਡੀ ਭਾਸ਼ਾ ਇੰਨੀ ਸੁੰਗੜਦੀ ਜਾ ਰਹੀ ਹੈ ਕਿ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਹਿਣ ਨੂੰ ਕਿ ਕੀ ਕਹਿਣਾ।
ਸ਼ਬਦ ਵੀ ਨਹੀਂ ਹੈਗੇ, ਸਮਾਂ ਵੀ ਨਹੀਂ ਹੈਗਾ ਕਿਸੇ ਤੋਂ ਕਿ ਅਸੀਂ 5 ਮਿੰਟ ਕੱਢ ਕੇ ਵਧੀਆ ਜਾਂ ਲਿਖ ਸਕੀਏ ਕਿਸੇ ਨੂੰ ਕੁਝ।
ਦੇਖੋ, ਅੰਮ੍ਰਿਤਾ ਕਹਿੰਦੀ ਸਮਾਂ ਵੀ ਨਹੀਂ ਹੈਗਾ। ਸਾਡੇ ਕੋਲ ਸਮਾਂ ਬਹੁਤ ਹੈ, ਸਾਡੇ ਕੋਲ ਉਹ ਸੋਚ ਨਹੀਂ ਹੈਗੀ, ਸਾਡੇ ਕੋਲ ਉਹ ਸਬਰ ਨਹੀਂ ਹੈਗਾ, ਜਾਂ ਅਸੀਂ ਇਹ ਕਹਿ ਲਈਏ ਕਿ ਕਿਤੇ ਨਾ ਕਿਤੇ ਜਿਹੜੇ ਬਹਾਵ 'ਚ ਅਸੀਂ ਵਹਿੰਦੇ ਪਏ ਆ ਨਾ, ਇਹਦੇ 'ਚ ਅਸੀਂ ਆਪਣੇ ਅੰਦਰ ਆਪਣੀ ਪਰਸਨੈਲਿਟੀ ਦੇ ਉੱਤੇ ਧਿਆਨ ਹੀ ਨਹੀਂ ਦੇ ਰਹੇ ਕਿ ਅਸੀਂ ਵੇਖਾ ਵੇਖੀ ਕੀ ਕਰੀ ਜਾ ਰਹੇ ਹਾਂ, ਆਪਣੇ ਆਪ ਨੂੰ ਅਸੀਂ ਖਤਮ ਕਰੀ ਜਾ ਰਹੇ ਹਾਂ।
ਹੂੰ। ਕੀ ਕਰ ਰਹੇ ਆ
ਬੋਲਦੇ ਅਸੀਂ ਨਹੀਂ, ਕਰਨਾ ਜੋ ਅਸੀਂ ਮੋਬਾਈਲ 'ਤੇ ਹੀ ਕਰਨਾ, ਚੈਟ ਵੀ ਕਰੀ ਜਾਣਾ, ਕਮੈਂਟ ਵੀ ਕਰੀ ਜਾਣਾ, ਰੀਲਾਂ ਵੀ ਬਣਾਈ ਜਾਣੀਆਂ ਨੇ, ਆਪਸ 'ਚ ਗੱਲਬਾਤ ਵੀ ਨਹੀਂ ਕਰਨੀ। ਬਸ ਉਹ ਹਾਰਟ ਇਮੋਜੀਜ਼ ਜਿੰਨੇ ਵੀ ਆ, ਫੁੱਲ ਭੇਜਦੇ, ਇੱਥੋਂ ਤੱਕ ਰਹਿ ਗਏ।
ਇਹਨਾਂ ਨਾਲ। ਹੂੰ।
ਜਨਮ ਦਿਨ ਆਇਆ ਤੇ ਕੇਕ ਹੀ ਭੇਜੀ ਜਾਣਗੇ, ਉਹ ਫੋਟੋਆਂ ਜੀਆਂ ਭੇਜੀ ਜਾਣਗੇ।
ਕੇਕ ਹੀ। ਹੂੰ। ਅੱਜ ਕੱਲ੍ਹ ਗੱਲਬਾਤ ਹੀ ਇਮੋਜੀ ਸਟਿੱਕਰਸ ਨਾਲ ਹੁੰਦੀ ਆ, ਲਿਖ ਕੇ ਕੋਈ ਗੱਲ ਹੀ ਨਹੀਂ ਕਰਦਾ।
ਇਹ ਚੀਜ਼ ਜਿਹੜੀ ਆ ਸਾਨੂੰ ਬਹੁਤ ਸੋਚਣ ਦੀ ਲੋੜ ਹੈ ਕਿ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ।
ਹਾਂਜੀ, ਮੈਂ youtube 'ਤੇ ਜਾਂ ਰੀਲਸ ਦੇ ਉੱਤੇ ਕਮੈਂਟ ਕਰਦਾ ਵਾਂ ਅਤੇ ਲੋਕਾਂ ਦੇ ਕਮੈਂਟ ਪੜ੍ਹਦਾ ਵੀ ਹਾਂ ਅਤੇ ਕਈ ਲੋਕਾਂ ਨੇ ਉੱਤੇ ਗਲਤ ਕਮੈਂਟ ਵੀ ਕੀਤੇ ਹੁੰਦੇ ਨੇ ਅਤੇ ਉਹਨਾਂ ਦੇ ਉੱਤੇ ਮੈਂ ਰਿਪਲਾਈ ਵੀ ਦਿੰਦਾ, ਜਾਂ ਰੀਲਸ ਵਧੀਆ ਹੁੰਦੀਆਂ ਨੇ ਅਤੇ ਲੋਕ ਗਲਤ ਕਮੈਂਟ ਕਰਦੇ ਆ ਅਤੇ ਕਈ ਲੋਕ ਇਮੋਜਿਸ ਨਾਲ ਗੱਲ ਕਰਦੇ ਅਤੇ ਕਈ ਸ਼ਬਦਾਂ ਦੇ ਨਾਲ ਆਪਣੇ ਵਿਚਾਰ ਬਿਆਨ ਕਰਦੇ ਨੇ ਅਤੇ ਮੈਂ ਜ਼ਿਆਦਾਤਰ ਸ਼ਬਦਾਂ ਨਾਲ ਲਿਖਣਾ ਪਸੰਦ ਕਰਦਾ ਅਤੇ ਇਮੋਜਿਸ ਕਈ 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 ਜਗ੍ਹਾ ਜਾਂ ਯੂਸ ਕਰਦਾ ਵਾਂ ਜਿੱਥੇ ਹੁੰਦਾ ਕਿ ਇਹ ਸ਼ਬਦਾਂ ਦੇ ਨਾਲ ਨਹੀਂ, ਇਮੋਜਿਸ ਨਾਲ ਬਿਆਨ ਕੀਤੇ ਜਾਂਦੇ ਆ।
ਦੂਸਰਾ ਫਿਰ ਸਾਰੇ ਇਸ ਤਰ੍ਹਾਂ ਦੇ ਵੀ ਨਹੀਂ ਹੁੰਦੇ, ਕਈ ਵਾਰੀ ਕਈ ਬਹੁਤ ਅੱਛੇ ਸੁਲਝੇ ਕਮੈਂਟ ਕਰਦੇ ਆ। ਕਈ ਵਾਰੀ ਨਾ ਅੰਮ੍ਰਿਤਾ ਇੱਦਾਂ ਹੁੰਦਾ ਕਿ ਗਾਲਾਂ ਹੀ ਲਿਖੀ ਜਾ ਰਿਹਾ ਤੇ ਵਿੱਚ ਕੋਈ ਨਾ ਕੋਈ ਐਸਾ ਆਊਗਾ ਜਿਹੜਾ ਉਹ ਕਹੂਗਾ, ਭਾਈ ਬੰਦ ਕਰੋ, ਗਾਲਾਂ ਨਾ ਲਿਖੋ, ਉਮਰ ਦਾ ਹੀ ਲਿਹਾਜ਼ ਕਰ ਲਓ, ਜਾਂ ਫਿਰ ਉਹ ਕਈ ਐਸੇ ਵਿੱਚ ਕਿਤੇ ਨਾ ਕਿਤੇ ਉਹ ਵੀ ਬ੍ਰੇਕ ਲਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ। ਮੋਟੀਵੇਟ ਕੀਤਾ ਹੁੰਦਾ ਉਹਨਾਂ ਨੇ। ਹਾਂਜੀ। ਹੂੰ।
ਜਿਹੜੀ ਬੜੀ ਜ਼ਰੂਰੀ ਹੈ।
ਸਰ, ਜਿੱਦਾਂ ਕੋਈ ਕੰਟੈਂਟ ਨੌਲੇਜੇਬਲ ਹੁੰਦਾ, ਮੀਨਿੰਗ ਆਪਾਂ ਜਿਵੇਂ ਕ੍ਰਿਕਟ ਖੇਡਦੇ ਹਾਂ, ਸਾਨੂੰ ਮੀਨਿੰਗ ਕਈ ਸਪੋਰਟਸ ਦੇ ਰਿਲੇਟਡ ਵੀ ਕੋਈ ਸਿੱਖਿਆ ਦਿੰਦਾ ਵਾ ਤੇ ਆਪਾਂ ਉਹ 'ਤੇ ਕਮੈਂਟ ਕਰ ਦਿੰਦੇ ਵਧੀਆ ਜਿਹਾ ਕਿ ਮੀਨਿੰਗ ਇਹ ਸਾਨੂੰ ਵਧੀਆ ਲੱਗਿਆ ਵਾ, ਆਪਾਂ ਮੀਨਿੰਗ ਐਪਰੀਸ਼ੀਏਟ ਵੀ ਕਰ ਦਿੰਦੇ ਹਾਂ ਤੇ thank you ਵੀ ਕਰਦੇ ਹਾਂ।
ਮੈਨੂੰ ਇਹ ਲੱਗਦਾ ਅੰਮ੍ਰਿਤਾ ਕਿ ਅਸੀਂ ਜਿਹੜਾ ਇੰਡੀਵਿਜੂਅਲਿਜ਼ਮ ਵੱਲ ਜਾ ਰਹੇ ਹਾਂ ਨਾ, ਵਿਅਕਤੀਵਾਦ ਵੱਲ, ਇਕੱਲਾ ਹੀ ਰਹਿਣਾ, ਤੇ ਵੇਖਿਓ ਕਿਤੇ ਅਸੀਂ ਆਪਣੀ ਭਾਸ਼ਾ 'ਚ ਵੀ, ਭਾਸ਼ਾ ਵੀ ਸਾਡੀ ਇਹ ਨਾ ਹੋਵੇ ਵੀ ਸੁੰਗੜ ਹੀ ਜਾਏ, ਓਨੇ ਕੁ ਅੱਖਰ ਆਉਂਦੇ ਆ ਤੇ ਬਾਕੀ ਫੋਟੋਆਂ ਹੀ ਚੱਲਣਗੀਆਂ। ਉਹ ਵੀ ਸਾਨੂੰ ਸਮਝਣ ਦੀ ਲੋੜ ਪੈਣੀ ਹੈ, ਆਪਣੇ ਤੇ ਵੀ ਥੋੜਾ ਸਮਾਂ ਲਾਉਣ ਦੀ ਲੋੜ ਪੈਣੀ ਹੈ। ਤੇ ਸੋਸ਼ਲ ਮੀਡੀਆ ਤੇ ਜਦੋਂ ਆਪਾਂ ਕਮੈਂਟ ਕਰਦੇ ਆ ਤੇ ਉਹ ਉਸ ਬੰਦੇ ਨੂੰ ਤੇ ਜੋ ਕਮੈਂਟ ਕਰ ਹੀ ਰਹੇ ਆ, ਭਾਵੇਂ ਕਿ ਤੁਸੀਂ ਫੇਕ ਆਈਡੀ ਬਣਾ ਲਓ, ਕਿਤੇ ਨਾ ਕਿਤੇ ਤੁਹਾਡੀ ਪਰਸਨੈਲਿਟੀ ਉਹਦੇ ਨਾਲ ਖਰਾਬ ਹੋ ਰਹੀ ਹੈ।
ਜਦੋਂ ਅਸੀਂ ਕਮੈਂਟ ਕਰਦੇ ਹਾਂ ਜਾਂ ਕਿਸੇ ਦੇ ਨੈਗੇਟਿਵ ਕਮੈਂਟ ਦਾ ਰਿਪਲਾਈ ਦਿੰਦੇ ਹਾਂ ਤੇ ਸਾਨੂੰ ਆਪਣੀ ਭਾਸ਼ਾ, ਆਪਣੀ ਸ਼ਬਦਾਵਲੀ ਦਾ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਉਹਨੂੰ ਵਰਤਣਾ ਚਾਹੀਦਾ ਹੈ, ਕਿਉਂਕਿ ਕਈ ਲੋਕ ਉਹਨੂੰ ਦੇਖ ਰਹੇ ਹੁੰਦੇ ਨੇ, ਕਈ ਲੋਕ ਉਹਨੂੰ ਪੜ੍ਹ ਰਹੇ ਹੁੰਦੇ ਨੇ ਤੇ ਉਹਨਾਂ 'ਤੇ ਸਾਡੀ ਪਰਸਨੈਲਿਟੀ ਦਾ ਕੀ ਇਫੈਕਟ ਪੈ ਰਿਹਾ, ਉਹ ਸਾਡੇ ਬਾਰੇ ਕੀ ਸੋਚਣਗੇ, ਇਸ ਚੀਜ਼ ਨੂੰ ਲੈ ਕੇ ਚੱਲਣਾ ਚਾਹੀਦਾ ਹੈ। ਕਿਉਂਕਿ ਕਾਫੀ ਲੋਕ ਸੋਸ਼ਲ ਮੀਡੀਆ 'ਤੇ ਇਸ ਚੀਜ਼ ਨੂੰ ਫੋਲੋ ਕਰਦੇ ਨੇ, ਕਮੈਂਟ ਪੜ੍ਹਨਾ ਪਸੰਦ ਕਰਦੇ ਨੇ। ਇਸ ਕਰਕੇ ਮੇਰੀ ਇਹੀ ਰਾਏ ਹੈ ਕਿ ਕਮੈਂਟ ਸਾਨੂੰ ਸਹੀ ਤਰੀਕੇ ਨਾਲ, ਸਹੀ ਵਰਡਿੰਗ 'ਚ ਕਰਨੇ ਚਾਹੀਦੇ ਨੇ।
ਸਾਨੂੰ ਨਹੀਂ ਪਤਾ ਲੱਗਦਾ ਪਿਆ ਕਿ ਅਸੀਂ ਨੈਗੇਟਿਵ ਕਮੈਂਟ ਕਰ ਰਹੇ ਹਾਂ। ਨੈਗੇਟਿਵ ਤੁਸੀਂ ਲਿਖੋ, ਪਰ ਗਾਲਾਂ ਨਾ ਲਿਖੋ, ਬੁਰੇ ਸ਼ਬਦ ਨਾ ਵਰਤੋ।
ਮੈਂ ਵੀ ਬਹੁਤ ਸੋਚ ਸਮਝ ਕੇ ਕਮੈਂਟ ਕਰਦੀ ਹਾਂ ਕਿ ਮੇਰੇ ਤੋਂ ਕੋਈ ਗਲਤ ਸ਼ਬਦ ਨਾ ਵਰਤਿਆ ਜਾਵੇ।
ਜਿਹੜੀ ਚੀਜ਼ ਕ੍ਰਿਟਿਸਿਜ਼ਮ ਵਾਲੀ ਹੈ, ਬਹੁਤ ਚੰਗੇ ਸ਼ਬਦਾਂ 'ਚ ਕ੍ਰਿਟਿਸਿਜ਼ਮ ਹੋ ਸਕਦਾ, ਰੱਜ ਕੇ ਕ੍ਰਿਟਿਸਿਜ਼ਮ ਕਰੋ, ਹੋਣਾ ਚਾਹੀਦਾ। ਕ੍ਰਿਟਿਸਿਜ਼ਮ ਹੀ ਨਿਖਾਰ ਲੈ ਕੇ ਆਉਂਦਾ, ਗਾਲਾਂ ਨਹੀਂ ਨਿਖਾਰ ਲੈ ਕੇ ਆਉਂਦੀਆਂ।
ਵਿਚਾਰ ਦੋ ਜਿੱਦਾਂ ਦੇ ਦੇਣੇ ਆ, ਅਸੀਂ ਆਪਣੇ ਆਪ ਨੂੰ ਹੋਰ ਬਿਹਤਰ ਬਣਾਵਾਂਗੇ ਕਿ ਅਸੀਂ ਉਹ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ।
ਜੀ, ਇਹ ਜ਼ਰੂਰੀ ਹੈ। ਤੇ ਇੱਕ ਮੈਂ ਫਿਰ ਉਹੀ ਗੱਲ ਕਹਿਣੀ ਹੈ, ਵੀਡੀਓ ਦੇਖੋਗੇ, ਕਮੈਂਟ ਜ਼ਰੂਰ ਕਰਿਓ। Media Info Doctor Simran Sidhu YouTube channel ਨੂੰ, ਇਹਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ 'ਚ ਲਿਖੋ ਕਿ ਸਾਨੂੰ ਟੌਪਿਕ ਵੀ ਦੱਸੋ, ਕੋਈ ਵਿਸ਼ਾ ਦੱਸੋ ਜਿਹਦੇ ਉੱਤੇ ਅਸੀਂ ਹੋਰ ਕੰਮ ਕਰਕੇ ਆਈਏ ਤੇ ਤੁਹਾਡੇ ਨਾਲ ਸਾਂਝਾ ਕਰੀਏ। ਤਦ ਤੱਕ ਲਈ ਮੈਨੂੰ ਸਿਮਰਨ ਨੂੰ ਤੇ ਅੰਮ੍ਰਿਤਾ ਨੂੰ ਦਿਓ ਇਜਾਜ਼ਤ। ਧੰਨਵਾਦ।